ਅਗਲੀ ਖਬਰ ਜਿੱਥੇ ਨਸ਼ਿਆਂ ਦੇ ਮੁੱਦੇ ਨਾਲ ਸੰਬੰਧਿਤ ਹੈ ਕਿ ਜਿਹੜੇ ਐਨਸੀਬੀ ਨੇ ਸੋਲਾਂ ਕੇਂਦਰ ਆ ਜਿਹੜੇ ਉਹ ਖੋਲ੍ਹਣੇ ਆ, ਉਹ ਕੇਂਦਰ ਕਿਹੜੇ ਆਧਾਰ ਦੇ ਉੱਤੇ ਖੋਲ੍ਹੇ ਜਾਣੇ ਆ ਔਰ ਉਸ ਦੇ ਨਾਲ ਫਰਕ ਕੀ ਪੈਣ ਵਾਲਾ ਹੈ, ਕਿਉਂਕਿ ਨਸ਼ਿਆਂ ਦਾ ਮੁੱਦਾ ਕਾਫੀ ਭਾਰੂ ਹੈ। ਅਸੀਂ ਵੀ ਪਿਛਲੇ ਹਫ਼ਤੇ ਤੋਂ ਲੈ ਕੇ ਹੁਣ ਤੱਕ ਕਈ ਖਬਰਾਂ ਸਾਂਝੀਆਂ ਕਰ ਚੁੱਕੇ ਹਾਂ। ਇੱਥੋਂ ਤੱਕ ਕਿ ਜਿਹੜੀਆਂ ਕੱਲ੍ਹ ਹੀ ਦੋ ਘਟਨਾਵਾਂ ਸੀ, ਇੱਕ ਤਾਂ ਨਸ਼ਾ ਤਸਕਰਾਂ ਖਿਲਾਫ ਲੜਦਾ ਲੜਦਾ ਸਾਬਕਾ ਸਰਪੰਚ ਪੰਚ ਹੈ ਜਿਹੜਾ ਉਹ ਜਾਨ ਗਵਾ ਬੈਠਦਾ, ਇੱਕ ਹੈੱਡ ਕਾਂਸਟੇਬਲ ਆ ਜਿਹੜਾ ਉਹ ਆਪਣੀ ਜਾਨ ਮੌਤ ਜਿਹੜੀ ਆ ਉਸਦੀ ਨਸ਼ੇ ਦੇ ਨਾਲ ਹੋ ਜਾਂਦੀ। ਹੁਣ ਜਿਹੜੇ ਕੇਂਦਰ ਖੁੱਲ੍ਹਣ ਜਾ ਰਹੇ ਆ, ਇਹ ਫੈਸਲਾ ਕਿਵੇਂ ਲਿਆ ਗਿਆ ਔਰ ਕਿਹੜੇ ਆਧਾਰ ਤੇ ਲਿਆ ਗਿਆ, ਇਸ ਦੇ ਨਾਲ ਫਰਕ ਕਿੰਨਾ ਕੁ ਪਊਗਾ?
ਬਿਲਕੁਲ, ਇਹ ਕਾਫੀ ਅਖਬਾਰਾਂ ਦੀ ਸੁਰਖੀ ਬਣੀ ਹੈ, ਲੇਕਿਨ ਜਿਹੜੀ ਫਰੰਟ ਪੇਜ ਤੇ ਖਬਰ ਹੈ, ਦਾ ਇੰਡੀਅਨ ਐਕਸਪ੍ਰੈਸ ਦੇ ਵਿੱਚ ਖਬਰ ਛਪੀ ਆ, N C B to open office in every district of Punjab, Ravneet Singh Bittu. Ravneet Singh Bittu ਹੋਣਾਂ ਨੇ ਕੱਲ੍ਹ ਖੁਲਾਸਾ ਕੀਤਾ, ਮੀਡੀਆ ਦੇ ਨਾਲ ਗੱਲਬਾਤ ਕੀਤੀ ਆ, ਕਿਉਂਕਿ ravneet singh bittu ਹੋਣੀ ਹੁਣ ਰੇਲਵੇ ਸੈਂਟਰ ਦੇ ਮੰਤਰੀ ਨੇ, ਦੋ ਮਹਿਕਮੇ ਨੇ, ਇੱਕ ਰੇਲਵੇ ਇੱਕ ਫੂਡ ਪ੍ਰੋਸੈਸਿੰਗ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ, ਲੇਕਿਨ ਫਿਲਹਾਲ ਸ਼ੁਰੂਆਤੀ ਤੌਰ ਤੇ ਸੋਲਾਂ ਜਿਹੜੇ ਦਫ਼ਤਰ ਨੇ ਐਨ ਸੀ ਬੀ ਜਿਹੜਾ ਨਾਰਕੋਟਿਕਸ ਕੰਟਰੋਲ ਬਿਊਰੋ ਉਹ ਪੰਜਾਬ ਵਿੱਚ ਖੋਲ੍ਹ ਰਹੇ, ਕਿਉਂਕਿ ਨਸ਼ੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ, ਇੱਕ ਬਾਰਡਰ ਸਟੇਟ ਆ। ਲੇਕਿਨ ਅਗਰ ਸੈਂਟਰ ਦੇ ਇੰਨੇ ਦਫ਼ਤਰ ਖੁੱਲ੍ਹ ਜਾਣਗੇ ਪੰਜਾਬ ਦੇ ਵਿੱਚ, ਇੱਕ ਮੋਹਾਲੀ ਉਹਨਾਂ ਦਾ ਆਲਰੇਡੀ ਇੱਕ ਹੈੱਡਕੁਆਟਰ ਜਿਹੜਾ ਵਾ ਇਸ ਰੀਜਨ ਦਾ ਉਹ ਦਫ਼ਤਰ ਬਣ ਚੁੱਕਾ ਹੈ, ਅੰਮ੍ਰਿਤਸਰ ਵਿੱਚ ਆਲਰੇਡੀ ਪਹਿਲਾਂ ਖੁੱਲ੍ਹ ਚੁੱਕਾ ਤੇ ਹੁਣ ਸੋਲਾਂ ਹੋਰ ਖੁੱਲ੍ਹਣ ਜਾ ਰਹੇ ਨੇ ਪੰਜਾਬ ਦੇ ਵਿੱਚ। ਇਹ ਪੰਜਾਬ ਵਾਸਤੇ ਚਿੰਤਾ ਵਾਲੀ ਗੱਲ ਕਿ ਇੱਕ ਸੈਂਟਰ ਸਰਕਾਰ ਪੰਜਾਬ ਦੇ ਵਿੱਚ ਇੰਨੇ ਜ਼ਿਆਦਾ ਦਫ਼ਤਰ ਖੋਲ੍ਹ ਰਹੀ ਆ, ਉਹਦੀ ਵਜ੍ਹਾ ਕੀ ਆ? ਉਹਨੂੰ ਤੁਸੀਂ ਸਿਆਸੀ ਤੌਰ ਤੇ ਵੀ ਦੇਖਦੇ, ਰਾਜਨੀਤਿਕ ਤੌਰ ਤੇ ਵੀ ਦੇਖ ਸਕਦੇ ਨੇ ਔਰ ਕਾਨੂੰਨ ਵਿਵਸਥਾ ਦੇ ਤੌਰ ਤੇ ਵੀ ਦੇਖ ਸਕਦੇ ਨੇ ਔਰ ਦੇਸ਼ ਦੀ ਅੰਦਰੂਨੀ ਸੁਰੱਖਿਆ ਨੂੰ ਨੂੰ ਧਿਆਨ ਵਿੱਚ ਰੱਖਦੇ ਹੋਏ ਵੀ ਵੇਖ ਸਕਦੇ। ਇਹਦਾ ਮਤਲਬ ਹੈ ਕਿ ਮੰਨਿਆ ਕਿ ਬਾਰਡਰ ਤੋਂ ਨਸ਼ੇ ਆ ਰਹੇ ਨੇ, ਪਰ ਬਾਰਡਰ ਤੇ ਫਸਟ ਜਿਹੜੀ ਸਿਕਿਉਰਿਟੀ ਵਾਲ ਆ ਉਹ ਬੀ ਐਸ ਐਫ ਕੋਲ ਆ, ਸੈਕਿੰਡ punjab police ਕੋਲ ਆ। ਹੁਣ ਨਸ਼ੇ ਪੂਰੇ ਪਾਕਿਸਤਾਨ ਤੋਂ ਤਾਂ ਨਹੀਂ ਆ ਰਹੇ, ਜਿਹੜੇ ਇੱਥੇ ਬਣਦੇ ਨੇ ਇੰਡੀਆ ਦੇ ਵਿੱਚ ਬਣਦੇ ਨੇ, ਜਿਵੇਂ ਰੌਲਾ ਸੀ ਕਿ ਬੱਦੀ ਦੇ ਵਿੱਚ ਬਹੁਤ ਬਣਦੇ ਨੇ, ਉਹ ਪੰਜਾਬ 'ਚ ਆ ਰਹੇ ਨੇ। ਜਿਹੜੇ ਸਿੰਥੈਟਿਕ ਡਰੱਗ ਆ ਉਹਨੂੰ ਹੁਣ ਕੰਟਰੋਲ ਕਰਨ ਵਾਸਤੇ ਜਾਂ ਪੰਜਾਬ ਦੇ ਵਿੱਚ ਨਸ਼ਿਆਂ ਦਾ ਲੱਕ ਤੋੜਨ ਵਾਸਤੇ ravneet singh bittu ਸਾਹਿਬ ਕਹਿ ਰਹੇ ਨੇ ਕਿ ਇਸ ਮਸਲੇ ਦੇ ਵਿੱਚ ਉਹ ਜਲਦ ਪ੍ਰਾਈਮ ਮਿਨਿਸਟਰ ਸਾਹਿਬ ਨਰਿੰਦਰ ਮੋਦੀ ਸਾਹਿਬ ਔਰ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਉਹਨਾਂ ਦਾ ਹੀ ਇਹ ਵਿਜ਼ਨ ਹੈ ਕਿ ਪੰਜਾਬ ਦੇ ਵਿੱਚ ਸੋਲਾਂ ਜਿਹੜੇ ਐਨ ਸੀ ਬੀ ਦੇ ਦਫ਼ਤਰ ਖੋਲ੍ਹੇ ਜਾਣ ਜਲਦ। ਉਹ ਕਹਿ ਰਹੇ ਨੇ ਉਹ ਕਹਿ ਰਹੇ ਨੇ ਕਿ ਇਸ ਮਸਲੇ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਨਸ਼ਾ ਪੰਜਾਬ ਦੇ ਵਿੱਚ, ਔਰ ਜਿਵੇਂ ਉਹਨਾਂ ਨੇ ਮੋਗਾ ਦੀ ਐਗਜ਼ਾਮਪਲ ਵੀ ਦਿੱਤੀ ਹੈ ਕਿ ਕਿਉਂਕਿ ਕੱਲ੍ਹ ਉਹ ਮੋਗਾ ਦੇ ਵਿੱਚ ਹੀ ਅਸਲ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਸਮਾਂ ਸੀ, ਉਦੋਂ ਇੱਕੀ ਦੇ ਕਰੀਬ ਆਰ ਐਸ ਐਸ ਦੇ ਜਿਹੜੇ ਵਰਕਰ ਨੇ ਉਹਨਾਂ ਦਾ ਕਤਲ ਹੋ ਜਾਂਦਾ ਤੇ ਉਹਨਾਂ ਦੀ ਕੱਲ੍ਹ ਬਰਸੀ ਸੀ, ਤੇ ਉੱਥੇ ਹੀ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ravneet singh bittu ਨੇ ਕਿਹਾ ਕਿ ਹਰ ਡਿਸਟ੍ਰਿਕਟ ਦੇ ਵਿੱਚ ਸ਼ੁਰੂਆਤੀ ਤੌਰ ਤੇ ਸੋਲਾਂ ਐਨ ਸੀ ਬੀ ਭਾਰਤ ਸਰਕਾਰ ਪੰਜਾਬ 'ਚ ਦਫ਼ਤਰ ਖੋਲ੍ਹ ਰਹੀ ਆ ਔਰ ਇਹ ਪੰਜਾਬ ਤੇ ਸਰਕਾਰ ਤੇ ਵੀ ਵੱਡੀ ਇੱਕ ਚੁਣੌਤੀ ਆ।
ਕਿ ਜੇ ਬਾਰਡਰ ਤੋਂ ਨਸ਼ੇ ਆ ਰਹੇ ਨੇ ਤੇ ਉਹ ਸੈਂਟਰ ਸਰਕਾਰ ਦੀ ਜ਼ਿੰਮੇ, ਜੇ ਵਿਦਇਨ ਦਾ ਸਟੇਟ ਆ ਰਹੇ ਨੇ ਨਸ਼ੇ ਤੇ ਉਹ ਪੰਜਾਬ ਪੁਲਿਸ ਦਾ। ਇਹ ਹੁਣ ਦੇਖਦੇ ਹਾਂ ਕਿ ਭਾਰਤ ਸਰਕਾਰ ਦੇ ਇਸ ਸਟੈਪ ਨੂੰ bhagwant mann ਸਰਕਾਰ ਕਿਵੇਂ ਦੇਖਦੀ ਆ।
ਜੀ, ਜਿੱਥੇ ਹੁਣ ਦੋ ਗੱਲਾਂ ਹੋ ਜਾਣਗੀਆਂ ਇਹਦੇ ਨਾਲ, ਇੱਕ ਤਾਂ ਸੈਂਟਰ ਦੇ ਵੱਲੋਂ ਐਨਸੀਬੀ ਦੇ ਦਫ਼ਤਰ ਖੋਲ੍ਹਣੇ ਸੋਲਾਂ, ਉਹ ਵੀ ਹੋਰ, ਤੇ ਇਸ ਦੇ ਨਾਲ ਜਿਹੜਾ ਪਹਿਲਾਂ ਪੰਜਾਬ ਪੁਲਿਸ ਨੇ ਕਾਰਵਾਈ ਵਿੱਢੀ ਹੋਈ ਹੈ, ਥਾਂ ਥਾਂ ਤੋਂ ਤਸਵੀਰਾਂ ਆ ਰਹੀਆਂ, ਕਦੇ ਕਿੰਨੀ ਖੇਪ ਫੜੀ ਜਾ ਰਹੀ ਹੈ, ਕਦੇ ਕਿੰਨੀ। ਇਸ ਦੇ ਨਾਲ ਵੀ ਜਿਹੜਾ ਹੈ ਪੰਜਾਬ ਪੁਲਿਸ ਨੇ ਪਹਿਲਾਂ ਮੁਹਿੰਮ ਸ਼ੁਰੂ ਕੀਤੀ ਹੋਈ ਹੈ, ਹਾਲਾਂਕਿ ਉਸ ਦੇ ਵਿੱਚ ਵੀ ਦੋ ਰਾਵਾਂ ਸਾਹਮਣੇ ਆ ਗਈਆਂ ਸੀ ਕਿ ਅਸੀਂ ਹੇਠਲੇ ਪੱਧਰ ਦੀਆਂ ਬਦਲੀਆਂ ਕੀਤੀਆਂ, ਕਿਉਂ ਕੀਤੀਆਂ। ਇੱਕ ਪਾਸੇ ਕਿਹਾ ਗਿਆ ਕਿ ਨਸ਼ਿਆਂ ਦਾ ਜਿਹੜਾ ਇੱਕ ਨੈਕਸਸ ਬਣਿਆ ਹੋਇਆ ਨਸ਼ਾ ਤਸਕਰਾਂ ਦਾ ਤੇ ਪੁਲਿਸ ਦਾ, ਕੁਝ ਕਾਲੀਆਂ ਭੇਡਾਂ ਦਾ, ਉਹ ਤੋੜਨਾ ਤਾਂ ਕੀਤੀਆਂ ਗਈਆਂ। ਡੀਜੀਪੀ ਕੁਝ ਹੋਰ ਬੋਲੇ, ਉਹ ਵੀ ਇੱਕ ਭੰਬਲ ਭੂਸਾ ਨਾਲੋਂ ਨਾਲ ਚੱਲ ਰਿਹਾ ਸੀ, ਪਰ ਕਈ ਥਾਵਾਂ ਦੇ ਉੱਤੇ ਕਾਰਵਾਈ ਵੀ ਹੁੰਦੀ ਨਜ਼ਰ ਆਈ ਹੈ। ਕੀ ਫਿਰ ਸੈਂਟਰ ਨੇ ਇਹ ਸੈਂਟਰ ਨੂੰ ਫੀਡਬੈਕ ਭਾਜਪਾ ਦੇ ਲੀਡਰਸ਼ਿਪ ਨੇ ਦੇ ਦਿੱਤੀ ਹੈ ਕਿ ਪੰਜਾਬ ਸਰਕਾਰ ਤੋਂ ਕੁਝ ਖਾਸ ਹੋ ਨਹੀਂ ਪਾ ਰਿਹਾ, ਇਸ ਕਰਕੇ ਸਾਨੂੰ ਸਿੱਧਾ ਦਖਲ ਦੇਣਾ ਪੈਣਾ, ਤਾਂ ਹੀ ਪੰਜਾਬ ਬਚ ਸਕਦਾ ਨਸ਼ਿਆਂ ਤੋਂ?
ਦੇਖੋ, ਨਹੀਂ, ਇੱਕ ਤੇ ਪੰਜਾਬ ਸਰਕਾਰ ਪੰਜਾਬ ਪੰਜਾਬ ਸਰਕਾਰ ਨੇ ਪੰਜਾਬ ਸਰਕਾਰ ਟਾਰਗੇਟ ਹੋ ਰਿਹਾ, ਕਿਉਂਕਿ ਪਹਿਲਾਂ ਪੰਦਰਾਂ ਕਿਲੋਮੀਟਰ ਦੀ ਹੱਦ ਸੀ, ਫਿਰ ਪੰਜਾਹ ਕਿਲੋਮੀਟਰ ਦੀ ਹੱਦ ਕਰ ਦਿੱਤੀ ਗਈ ਆ। ਮਤਲਬ ਅੱਧਾ ਪੰਜਾਬ ਭਾਰਤ ਸਰਕਾਰ ਦੇ ਅਧੀਨ ਆ ਗਿਆ ਸੀ, ਗ੍ਰਹਿ ਮੰਤਰਾਲੇ ਦੇ ਅਧੀਨ ਆ ਗਿਆ, ਕਿਉਂਕਿ ਪੰਜਾਬ ਬੀਐਸਐਫ ਨੂੰ ਪੰਜਾਹ ਕਿਲੋਮੀਟਰ ਦਾ ਦਾਇਰਾ ਦੇ ਦਿੱਤਾ। ਨਸ਼ਾ ਤੇ ਤਦ ਵੀ ਬਾਰਡਰ ਤੋਂ ਆ ਰਿਹਾ, ਸਰਹੱਦ ਪਾਰ ਤੋਂ ਆ ਰਿਹਾ, ਡਰੋਨ ਦੇ ਜ਼ਰੀਏ ਆ ਰਿਹਾ ਨਾ। ਉਹਦੇ 'ਚ ਪੰਜਾਬ ਪੁਲਿਸ ਵੀ ਤੇ ਬੀਐਸਐਫ, ਇੰਟੈਲੀਜੈਂਸ ਏਜੰਸੀਆਂ ਵੀ ਬੁਰੀ ਤਰ੍ਹਾਂ ਫੇਲ ਆ। ਹੁਣ ਸੋਲਾਂ ਦਫ਼ਤਰ ਖੋਲ੍ਹਣੇ ਲੱਗੇ ਕਿ ਹੌਲੀ ਹੌਲੀ ਪੰਜਾਬ ਤੇ ਕੀ ਐਡਮਿਨਿਸਟ੍ਰੇਟਿਵ ਲੈਵਲ ਤੇ ਪੰਜਾਬ ਤੇ ਕਬਜ਼ਾ ਕੀਤਾ ਜਾ ਰਿਹਾ, ਇਹ ਇੱਕ ਵੱਡੀ ਗੱਲ ਹੈ। ਪੰਜਾਹ ਕਿਲੋਮੀਟਰ ਸੈਂਟਰ ਦਾ ਕਬਜ਼ਾ ਹੋ ਗਿਆ ਔਰ ਸੈਂਟਰ ਦੇ ਸੋਲਾਂ ਦਫ਼ਤਰ ਖੋਲ੍ਹੇ ਜਾਣੇ। ਕੀ ਗੁਜਰਾਤ ਦੇ ਵਿੱਚ ਐਨਸੀਬੀ ਇੰਨੇ ਦਫ਼ਤਰ ਖੋਲ੍ਹ ਰਿਹਾ, ਰਾਜਸਥਾਨ ਦੇ ਵਿੱਚ ਇੰਨੇ ਦਫ਼ਤਰ ਖੋਲ੍ਹ ਰਿਹਾ, ਜੰਮੂ ਕਸ਼ਮੀਰ ਸਿੱਧਾ ਸੈਂਟਰ ਦੇ ਅਧੀਨ ਆ, ਉੱਥੇ ਅਜਿਹੇ ਦਫ਼ਤਰ ਖੋਲ੍ਹੇ ਜਾ ਰਹੇ ਨੇ। ਇਹ ਇੱਕ ਸਭ ਤੋਂ ਵੱਡਾ ਸਵਾਲ ਹੈ ਕਿ ਕੀ ਪ੍ਰਬੰਧਕੀ ਤੌਰ ਤੇ ਪੰਜਾਬ ਨੂੰ ਸੈਂਟਰ ਹੌਲੀ ਹੌਲੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ। ਔਰ ਦੂਜਾ, ਨਸ਼ਿਆਂ ਦੀ ਇੱਕ ਪ੍ਰੋਬਲਮ ਤਾਂ ਹੈ, ਪਰ ਬੰਬੇ ਵਿੱਚ ਇੰਨਾ ਨਸ਼ਾ, ਗੋਆ ਦੇ ਵਿੱਚ ਇੰਨਾ, ਗੁਜਰਾਤ ਦੀਆਂ ਤੇ ਬੰਦਰਗਾਹਾਂ ਤੋਂ ਕਿ ਕੁਆਂਟਲਾਂ ਦੇ ਹਿਸਾਬ ਦੇ ਨਾਲ ਨਸ਼ਾ ਫੜਿਆ ਜਾ ਰਿਹਾ ਨਾ, ਤੇ ਪੰਜਾਬ ਵਿੱਚ ਹੀ ਕਿਉਂ? ਇਹ ਇੱਕ ਸਭ ਸਭ ਤੋਂ ਵੱਡਾ ਸਵਾਲ ਆ। ਔਰ ਦੂਜਾ, ਪੰਜਾਬ ਦੇ ਵਿੱਚ ਨਸ਼ਾ ਹੈ, ਬਾਕੀ ਸਟੇਟਾਂ ਦੇ ਵਿੱਚ ਹੈ, ਲੇਕਿਨ ਬਾਕੀ ਜਿਹੜੇ ਨੂੰ ਛੇਤੀ ਆਪਣਾ ਢਿੱਡ ਉਹਨਾਂ ਨੰਗਾ ਨਹੀਂ ਕੀਤਾ ਜਿੰਨਾ ਅਸੀਂ ਪੰਜਾਬ ਵਾਲਿਆਂ ਨੇ ਢਿੱਡ ਨੰਗਾ ਕੀਤਾ ਹੈਗਾ। ਹਿਮਾਚਲ ਦੇ ਵਿੱਚ ਨਸ਼ਾ, ਕੋਈ ਢਿੱਡ ਨੰਗਾ ਨਹੀਂ, ਰਾਜਸਥਾਨ ਦੇ ਵਿੱਚ ਨਸ਼ਾ, ਗੋਆ ਦੇ ਵਿੱਚ ਨਸ਼ਾ, ਦਿੱਲੀ ਦੇ ਵਿੱਚ ਨਸ਼ਾ, ਹਰਿਆਣਾ ਦੇ ਵਿੱਚ ਨਸ਼ਾ, ਮੱਧ ਪ੍ਰਦੇਸ਼ ਦੇ ਵਿੱਚ ਨਸ਼ਾ, ਗੁਜਰਾਤ ਦੇ ਵਿੱਚ ਨਸ਼ਾ, ਹਰ ਸਟੇਟ ਦੇ ਵਿੱਚ ਇੱਕ ਵੱਡੀ ਪ੍ਰੋਬਲਮ। ਲੇਕਿਨ ਪੰਜਾਬ ਦੇ ਲੋਕਾਂ ਨੇ ਪੰਜਾਬ ਨੂੰ ਜ਼ਿਆਦਾ ਬਦਨਾਮ ਕੀਤਾ, ਬਾਕੀ ਪਰਦਾ ਪਾਈ ਜਾ ਰਹੇ ਨੇ, ਕਿਉਂਕਿ ਜੋ ਨਸ਼ਾ ਵਿਕਦਾ, ਨਸ਼ੇ ਦੇ ਨਾਲ ਕਾਨੂੰਨ ਵਿਵਸਥਾ ਜੁੜ ਜਾਂਦੀ ਹੈ, ਉਹ ਫਿਰ ਬਿਜ਼ਨਸਮੈਨ ਡਰ ਵੀ ਜਾਂਦਾ ਹੈਗਾ ਕਾਨੂੰਨ ਵਿਵਸਥਾ ਨੂੰ ਲੈ ਕੇ। ਹੁਣ ਸਵਾਲ ਹੈ ਕਿ ਕੈਪਟਨ ਅਮਰਿੰਦਰ ਸਿੰਘ ਹੋਣਾਂ ਨੇ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ, ਨਸ਼ਾ ਨਹੀਂ ਰੁਕਿਆ।
ਲੋਕੀ ਅੱਜ ਵੀ ਅਕਾਲੀਆਂ ਨੂੰ ਬਦਨਾਮ ਕਰੀ ਜਾ ਰਹੇ ਨੇ, ਪਰ ਕੈਪਟਨ ਦੇ ਪੰਜ ਸਾਲ, ਕਾਂਗਰਸ ਦੇ ਪੰਜ ਸਾਲ ਨਿਕਲੇ, ਛੱਬੀ ਮਹੀਨੇ ਆਪ ਆਪ ਸਰਕਾਰ ਦੇ ਹੋ ਗਏ ਨੇ, ਇਹਨਾਂ ਕੋ ਵੀ ਕੰਟਰੋਲ ਨਹੀਂ ਹੋ ਰਿਹਾ। ਇਹਨਾਂ ਤੇ ਟਾਈਮ ਤੇ ਟਾਈਮ ਮੰਗੀ ਜਾ ਰਹੇ ਨੇ, ਅਰਦਾਸਾਂ ਵੀ ਕਰਵਾ ਲਈਆਂ ਨੇ, ਰੱਬ ਤੇ ਛੱਡ ਦਿੱਤਾ ਸੀ aam aadmi party ਨੇ। ਜਦੋਂ ਤੁਸੀਂ ਰੱਬ ਅੱਗੇ ਅਰਦਾਸ ਕਰ ਦਿੰਦੇ, ਅਕਾਲ ਪੁਰਖ ਅੱਗੇ ਅਰਦਾਸ ਕਰਦੇ, ਉਹਦਾ ਇਹ ਮਤਲਬ ਹੁੰਦਾ ਕਿ ਵਾਹਿਗੁਰੂ ਸੱਚੇ ਪਾਤਸ਼ਾਹ, ਅਸੀਂ ਕੰਟਰੋਲ ਨਹੀਂ ਕਰ ਰਹੇ, ਤੂੰ ਹੀ ਹੁਣ ਵਾਲੀ ਵਾਰਸ ਆ। ਅਕਾਲ ਪੁਰਖ ਤੇ ਪਹਿਲਾਂ ਹੀ ਵਾਲੀ ਵਾਰਸ ਆ, ਜੀਵ ਜੀਵ ਦਾ ਪਹਿਲਾਂ ਹੀ ਵਾਲੀ ਵਾਰਸ ਆ, ਲੇਕਿਨ ਹੱਥ ਪੈਰ ਤੇ ਆਪ ਵੀ ਮਾਰਨੇ ਚਾਹੀਦੇ ਨੇ। ਹੁਣ ਇਹ ਸੈਂਟਰ ਨੂੰ ਲੱਗ ਲੱਗਦਾ, ਪਰ ਇਹ ਇੱਕ ਅਗਰ ਭਾਰਤ ਸਰਕਾਰ ਇੰਨੇ ਦਫ਼ਤਰ ਆਪਣੇ ਖੋਲ੍ਹਦੀ ਆ, ਉਹ ਕੀ ਕਿੱਥੇ ਖੋਲ੍ਹੇ ਖੋਲ੍ਹੇਗੀ? ਗੁਰਦਾਸਪੁਰ ਖੋਲ੍ਹੇਗੀ, ਪਠਾਨਕੋਟ ਖੋਲ੍ਹੇਗੀ, ਅੰਮ੍ਰਿਤਸਰ ਖੋਲ੍ਹੇਗੀ, ਫਿਰੋਜ਼ਪੁਰ ਖੋਲ੍ਹੇਗੀ, ਫਾਜ਼ਿਲਕਾ ਖੋਲ੍ਹੇਗੀ, ਤਰਨਤਾਰਨ ਖੋਲ੍ਹੇਗੀ, ਬਠਿੰਡਾ ਖੋਲ੍ਹੇਗੀ, ਜਿੱਥੇ ਨਸ਼ਾ ਜ਼ਿਆਦਾ ਹੈ ਨਾ, ਇਹ ਬਾਰਡਰ ਬੈਲਟ ਦੇ ਖੋਲ੍ਹੀ।
ਜੀ
ਪਰ ਉਹਦੇ ਨਾਲ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਦਖਲ। ਨਾਲੇ ਪੰਜਾਬ ਸਰਕਾਰ ਨੂੰ ਹੁਣ ਦੇਖਦੇ ਹਾਂ ਕਿ bhagwant mann ਸਾਹਿਬ ਇਸ ਦਫ਼ਤਰ ਨੂੰ ਲੈ ਕੇ ਜਿਹੜਾ ਸੈਂਟਰ ਸਰਕਾਰ ਦਫ਼ਤਰ ਖੋਲ੍ਹ ਰਹੀ ਆ ਐਨ ਸੀ ਬੀ ਦੇ, ਉਹਨੂੰ ਕਿਵੇਂ ਦੇਖਦੇ। ਹਾਲਾਂਕਿ ਇਹਦੇ 'ਚ ਪਹਿਲਾਂ ਹੀ ਬਹੁਤ ਦਫ਼ਤਰ ਨੇ ਪੰਜਾਬ ਦੇ, ਜਿਹੜਾ ਇੱਥੇ ਪਹਿਲਾਂ ਚੰਡੀਗੜ੍ਹ ਕਿਰਾਏ 'ਤੇ ਬਿਲਡਿੰਗ ਸੀ ਐਨ ਸੀ ਬੀ ਕੋਲ, ਉਹਨਾਂ ਨੇ ਬਾਅਦ 'ਚ ਮੋਹਾਲੀ ਦੇ ਵਿੱਚ ਆਪਣਾ ਬੜਾ ਵੱਡਾ ਹੈੱਡਕੁਆਟਰ ਬਣਾ ਲਿਆ। ਹੁਣ ਇਹ ਜਿਹੜਾ ਦਫ਼ਤਰ ਐਨ ਸੀ ਬੀ ਦਾ ਚੰਡੀਗੜ੍ਹ ਜ਼ੋਨਲ ਦਫ਼ਤਰ ਕਹਿੰਦੇ ਨੇ, ਜਿਹੜਾ ਦਿੱਲੀ ਵੀ ਅੰਡਰ ਆਉਂਦਾ, ਉੱਤਰਾਖੰਡ ਵੀ ਅੰਡਰ ਆਉਂਦਾ, ਹਿਮਾਚਲ ਵੀ ਅੰਡਰ ਆਉਂਦਾ, ਜੰਮੂ ਕਸ਼ਮੀਰ ਵੀ ਆਉਂਦਾ, ਹਰਿਆਣਾ ਵੀ, ਪੰਜਾਬ ਵੀ, ਔਰ ਕੁਝ ਸ਼ਾਇਦ ਹਿੱਸਾ ਰਾਜਸਥਾਨ ਦਾ।
ਜੀ
ਔਰ ਇਸ ਦੇ ਬਾਵਜੂਦ ਅਗਰ ravneet singh bittu ਹੋਣੀ ਕਲੇਮ ਕਰ ਰਹੇ ਨੇ ਕਿ ਜਲਦ ਭਾਰਤ ਸਰਕਾਰ ਨਵੇਂ ਪੰਜਾਬ ਦੇ ਵਿੱਚ ਹਰ ਡਿਸਟ੍ਰਿਕਟ ਦੇ ਵਿੱਚ ਸੋਲਾਂ ਖੋਲ੍ਹ ਰਹੀ ਆ, ਇਹ ਇੱਕ ਵੱਡੀ ਪੰਜਾਬ ਵਾਸਤੇ ਤੇ ਪ੍ਰਸ਼ਾਸਨਿਕ ਆਧਾਰ ਤੇ ਮੈਨੂੰ ਲੱਗਦਾ ਕਿ ਵੱਡਾ ਚੈਲੰਜ ਹੋਏਗਾ ਜੀ।
ਜੀ।